ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ ਬਾਈਪਾਈ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਖਡੂਰ ਸਾਹਿਬ। ਤੇ ਦੇਖੋ, ਅੱਜ ਵੀ ਬਾਈਆਂ ਕੋਲ ਕੋਈ 7-8 ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ ਵੀਰ ਜੀ, ਵਧੀਆ।
ਕਿਵੇਂ ਚੱਲਦਾ ਕੰਮ?
ਵਧੀਆ ਵੀਰ ਜੀ, ਵਧੀਆ, ਕਿਰਪਾ।
ਵਿਕ ਗਿਆ ਮਾਲ ਜੀ ਅੱਜ ਫਿਰ?
ਅੱਜ ਵੀ ਜੀ ਵਹਿੜਾਂ ਜੇ ਤਿੰਨ।
ਹਾਂਜੀ।
ਚਾਰ ਝੋਟੀਆਂ ਪਾਵਾਂਗੇ।
ਠੀਕ ਹੈ। ਮਈਆਂ ਉਧਰੋਂ ਆਈਆਂ ਜੀ ਫਿਰ?
ਮਈਆਂ ਵੀਰ ਜੀ ਉਧਰੋਂ ਹੀ, ਇੱਕ ਇਧਰੋਂ ਲਈ ਆਪਾਂ।
ਅੱਛਾ।
ਬਾਕੀ ਤਿੰਨ ਉਧਰੋਂ ਆਈਆਂ।
ਬਾਕੀ ਉਧਰੋਂ ਆਈਆਂ ਜੀ।
ਹਾਂਜੀ, ਹਾਂਜੀ।
ਚਲੋ, ਉਧਰ ਲੱਗੀ ਫਿਰ?
ਇਧਰੋਂ ਵੀ ਲੱਗੀ।
ਹਾਂਜੀ, ਵਹਿੜ ਵਾਲੇ ਪਾਸੇ ਆ। ਸੂਈ ਆ ਬਾਈ ਜੀ?
ਇਹ ਵੀਰ ਜੀ ਸੂਈ ਜੇ ਤੀਜੇ ਦਿਨ ਦੀ।
ਅੱਛਾ ਜੀ। ਬੱਚਾ?
ਹਾਂਜੀ, ਬੱਚਾ ਦੇ ਪਿੱਛੇ।
ਠੀਕ ਆ।
ਦੇਖੋ ਵੀਰ ਜੀ, 20 ਕਿਲੋ ਬੋਲਾ ਚੋ ਕੇ ਖੜੇ ਕੋਈ ਆਪਾਂ।
ਅੱਛਾ, ਇਸ ਟਾਈਮ?
ਇਸ ਟਾਈਮ। ਬਸ ਠੀਕ। ਵੱਧ ਹੋਊ, ਘੱਟ ਨਹੀਂ ਹੋਊ।
ਠੀਕ ਆ।
ਹਾਂ।
ਠੀਕ।
ਛੋਟੂ ਆ ਪੁੱਤ।
ਖੋਲੋ ਜੀ। ਲਓ ਜੀ, ਵੇਖੋ, ਚੁਆਈ ਹੈ ਵਧੀਆ ਹੋਣੀ ਹੈ ਨਾ ਜੀ?
ਚੁਆਈ ਇਹਨੂੰ ਵੀਰ ਜੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਨਿਆਣਾ ਇਦਾਂ ਹੀ।
ਥਣ ਬਹੁਤ ਵਧੀਆ। ਅੱਛਾ ਜੀ।
ਮਈਆਂ ਵਾਂਗੂ।
ਬਸ ਠੀਕ ਆ। ਆ ਜਾਓ ਜੀ। ਲਿਆਓ ਜੀ। ਇਹ ਉਧਰੋਂ ਆਈਆਂ ਬਾਈ ਜੀ? ਸਾਰੇ ਉਧਰੋਂ ਆਏ, ਬਸ ਠੀਕ। ਲਓ ਜੀ, ਵੇਖੋ, ਸੋਹਣੀ ਵੈੜ ਆ, ਦੇਖੋ ਕ੍ਰੋਸ ਤੇ ਵੈੜ ਨਾਲ ਆ ਜੀ। ਨਹੀਂ ਬਾਈ ਜੀ, ਵੈੜ ਬਹੁਤ ਚੰਗੀ ਆ।
20 ਕਿਲੋ ਦੀ ਪਾਈਆ ਦੁੱਧ ਘੱਟ ਨਹੀਂ, ਵੱਧ ਹੋਊ।
ਹਾਂਜੀ। ਬਿਲਕੁਲ ਜੀ, ਬਿਲਕੁਲ। ਚੰਗੀ ਵੈੜ ਹੈ ਜੀ। ਹਾਂਜੀ।
ਇਹ ਸੰਦੀਪ ਜੀ ਦੇ ਦਈਏ 72,000 ਦੀ।
72,000 ਦੀ। ਛੋੜ ਹੀ ਹੋਣੀ ਬਸ।
ਕਰ ਦਾਂਗੇ ਥੋੜਾ ਬਹੁਤਾ, ਕੋਈ ਗੱਲ ਨਹੀਂ।
ਚਲੋ। ਇਹ?
ਇਹ ਵੀਰ ਜੀ ਵੱਛੀ, ਪਹਿਲਣ ਵੱਛੀ ਜੇ।
ਗੱਭਣ?
ਗੱਭਣ ਆ। ਅਜੇ ਹਾਂਜੀ। 10 ਲੈ ਜੇ ਕਿ 15 ਲੈ ਜੇ।
ਠੀਕ ਆ।
ਕਿਉਂਕਿ ਆਪਾਂ ਲਈ ਆ, ਆਪਣੇ ਕੋਲ ਬਣੀ ਨਹੀਂ ਘਰੇ।
ਬਿਲਕੁਲ ਜੀ। ਇਹ ਵੀ ਖੋਲੀ।
ਸੀਲ ਠੰਡੀ ਬਹੁਤ ਜ਼ਿਆਦੀ ਹੈ।
ਹਾਂਜੀ, ਹਾਂਜੀ।
ਏਦਾਂ ਭਾਵੇਂ ਥੱਲੇ ਇਹਨੂੰ।
ਲੋ ਜੀ, ਪਹਿਲਾ ਸੂਆ, ਇਹ ਵੀ ਤੋਰੋ।
ਬਹੁਤ ਠੰਡੀ।
ਹਾਂ।
ਬਣੂਗੀ ਜੀ।
ਨਹੀਂ, ਚੰਗਾ ਬਣੂਗੀ ਵੈੜ। ਨਸਲ ਬਹੁਤ ਸੋਹਣੀ ਹੈ ਜੀ। ਬਸ। ਧਿਆਨ ਨਾਲ, ਧਿਆਨ ਨਾਲ। ਹਾਂਜੀ।
ਇਹ ਸੰਦੀਪ ਜੀ ਹੁਣ ਦੇ ਦਈਏ 40,000 ਦੀ ਦੇ ਦਈਏ।
40,000 ਦੀ।
ਥੋੜਾ ਬਹੁਤਾ ਕਰ ਲਾਂਗੇ।
ਚਲੋ, ਕਰ ਦੇ ਮੌਕੇ ਤੇ ਮਾਨ।
ਬਾਕੀ ਇਹ ਵੀਰ ਜੀ ਵੱਛੀ ਤਿਆਰ ਹੋਈ ਪੂਰੀ।
ਨਹੀਂ, ਨਸਲ ਨਸਲ ਆ ਵੈੜ ਤੇ। ਤੇ ਆਹ ਹੈ ਜੀ?
ਇਹ ਕੋ ਵੀਰ ਜੀ 11 ਕਿਲੋ ਦੁੱਧ ਜੀ।
11 ਕਿਲੋ।
ਉਹ ਤਾਂ ਕੱਟ।
ਖੋਲੋ ਜੀ।
ਤੇ ਚਵਾ ਵੀਰ ਜੀ ਮਈਆਂ ਵਰਗਾ ਜੀ।
ਬੱਚਾ ਹੈਗਾ ਜੀ?
ਬੱਚਾ ਆ ਗਿਆ, ਵੱਛੀ ਦੇ ਮਗਰ ਇਹਦੇ।
ਵੱਛੀ ਮਗਰ ਆ। ਲਓ।
ਇਹ 20-22 ਦਿਨਾਂ ਦੀ ਪਹਿਲੀ ਸੂਈ ਹੋਈ।
ਲਓ ਜੀ, ਦੇਖੋ। ਆ ਜੀ।
ਹਾਂਜੀ।
ਇਹ ਸੰਦੀਪ ਜੀ 28,000 ਦੀ ਦੇ ਦਾਂਗੇ।
28,000 ਦੀ।
ਹਾਂਜੀ।
ਚਲੋ ਠੀਕ ਹੈ। ਤੇ ਮਹੀਆਂ ਸ਼ੁਰੂ ਹੋ ਗਿਆ ਹੁਣ।
ਆਹ ਵੀਰ ਜੀ ਪਹਿਲਣ ਝੋਟੀ ਸੂਈ ਜੇ, ਆਹ ਇਹਦਾ ਮਗਰ ਬੱਚਾ ਨਾੜੂ ਨਾਲ ਜੀ।
ਠੀਕ ਆ।
ਇਹਨੂੰ ਤੀਜਾ ਦਿਨ ਸੂਈ ਨੂੰ ਜੀ ਅੱਜ।
ਹਾਂਜੀ ਭਾਜੀ,
ਅੱਠ ਪੁੱਤ ਇੱਕ ਵੀਰ ਜੀ ਬੋਲਾ ਹੋਊਗਾ ਉਹਦਾ 7 ਕਿਲੋ ਦਾ, 8 ਕਿਲੋ 7 ਕਿਲੋ ਇੰਨਾ ਹੋਊਗਾ, 7 ਕਿਲੋ, 8 ਲਾ ਲਓ, 7 ਹੋ ਜਾਊਗਾ।
7-8 ਕਿਲੋ ਹੈਗਾ। ਲਓ ਜੀ, ਦੇਖੋ ਕਰਾਂ ਦੇ।
ਤੇ ਚਵਾਈ ਵੀਰ ਜੀ ਇੱਕ ਨੰਬਰ ਦੀ।
ਚਲੋ ਆ ਜਾਓ। ਇਹ ਉਧਰੋਂ ਆਈ ਮਸਾਲੇ ਮਈਆਂ ਨਾ ਜੀ।
ਇਹ ਵੀਰ ਜੀ ਉਧਰੋਂ ਆਈ ਹੁਣ।
ਲਓ ਜੀ, ਦੇਖੋ ਕਰਾਂ ਦੇ, ਬੋਲੇ ਵਿੱਚ ਹੀ ਆ।
ਮੈਟ ਮੈਟ ਤੇ ਨਿਕਲੇ ਥੱਲੇ, ਮੈਟ ਬਦਲਣ ਵਾਲੇ ਆ।
ਤਾਂ ਦੇਖੋ, ਆ ਜਾਓ ਜੀ, ਆ ਜਾਓ।
ਲਾਉਂਦੀ ਨੀਲੀ ਜੀ ਆ ਵੀਰ ਜੀ।
ਨੀਲੀ ਹੈ। ਬਸ ਠੀਕ ਹੈ। ਹਾਂਜੀ ਭਾਜੀ।
ਇਹ ਸੰਦੀਪ ਜੀ ਦੇ ਦਈਏ 78,000 ਦੀ, 78 ਦੀ ਦੇ ਦਈਏ।
ਹਾਂਜੀ, 78,000 ਦੀ। ਚਲੋ ਠੀਕ ਹੈ, ਚਲੋ ਠੀਕ ਹੈ।
ਹੋਰ ਯਾਰ ਖੰਡ ਮਾਰ ਹੋ ਜੂਗਾ।
ਤੇ ਆਹ ਹੈ ਜੀ।
ਇਹ ਕੋ ਵੀ ਜੀ ਤੀਜੇ ਸੂਏ ਲਾ ਲੇ ਕੋਈ, ਚੌਥੇ ਲਾ ਲੇ, ਆਪਣੀ ਸਮਝ ਕਰੇ, ਆਪਾਂ ਨਹੀਂ ਅੱਧੇ ਦੂਜੇ ਆ ਕੇ ਪਹਿਲੇ ਆ, ਠੀਕ ਹੈ ਜੀ।
ਹਾਂਜੀ,
ਦੁੱਧ ਵੀ ਜੀ 10 ਕਿਲੋ ਤੋਂ ਬਾਹਰ ਹੋਊ, 10 ਕਿਲੋ ਤੋਂ ਬਾਹਰ ਆ।
10 ਕਿਲੋ ਹੈਗਾ, ਬਾਹਰ ਹੀ ਆ।
ਹਾਂ,
ਚੁਆਈ ਐ ਵਧੀਆ।
ਚਵਾਈ ਵੀ ਜੀ ਟੌਪ ਕੱਢ।
ਇਹ ਵੀ ਖੋਲੋ ਜੀ। ਲਓ ਜੀ, 10 ਕਿਲੋ ਬਾਹਰ ਹੀ ਆਊਗਾ ਦੁੱਧ। ਤੇ ਵੇਖੋ ਕਰਾਂ ਦੇ ਇਹ ਵੀ ਢਾਲੀ
ਬਾਕੀ ਵੀ ਜੀ ਚਵਾ ਝੋਟੀ ਦਾ ਆਹ ਢਾਲੀ ਵੀ ਜੀ ਕੈਂਡੀ ਕੈਂਡੀ ਮੈਂ ਸਾਨੀ
ਨਹੀਂ। ਹਾਂ ਹਾਂ,
ਚੋਣ ਨੂੰ ਸੰਦੀਪ ਵੀਰ ਭਾਵੇਂ ਤਿੰਨ ਨਾਲ ਚੋਲੋ ਚੋਈ
ਬਿਲਕੁਲ ਜੀ।
ਲੈ ਲੈ ਪੁੱਤ ਲੈ।
ਆ ਜਾਓ ਜੀ, ਆ ਜਾਓ। ਨਹੀਂ ਠੀਕ ਹੈ। ਹਾਂਜੀ,
ਇਹ ਸੰਦੀਪ ਜੀ ਦੇ ਦਈਏ 68,000 ਦੀ।
68,000 ਦੀ।
ਹਾਂਜੀ,
ਚਲੋ ਠੀਕ ਹੈ। ਕਿਆ ਬਸ ਠੀਕ ਹੈ।
ਬਾਕੀ ਦੁੱਧ ਵੀ ਜੀ 10 ਤੋਂ ਬਾਹਰ ਹੋਊ ਇਹਦੇ ਕੋਲ।
ਇਹ ਜੀ।
ਇਹ ਵੀ ਜੀ ਸੂਈ ਜੀ ਆ ਇਹਦੀ ਕੱਟੀ ਜੀ, ਇਹ ਤੀਜੇ ਚੌਥੇ ਦਿਨ ਦੀ ਸੂਈ ਜੀ।
ਹਾਂਜੀ,
ਦੁੱਧ ਵੀ ਜੀ ਇੱਕੋ ਵੀ 10 ਤੋਂ ਬਾਹਰ ਆ। ਦੁੱਧ ਲਾ ਲਓ ਕੋਈ ਬੋਲਾ ਲਾ ਲਓ, 10 ਤੋਂ ਅੰਦਰ ਨਹੀਂ ਖੋਲ ਪੁੱਤ ਨੂੰ।
ਮਲਕ ਮਲ ਹਾਉ ਲੇਵਾ ਦਾ ਹੈਗੇ ਮਾੜਾ ਜਿਹਾ ਕਰੇ ਪੂਛ ਇੱਧਰ ਨੂੰ। ਨਹੀਂ ਠੀਕ ਹੈ ਜੀ। ਮੈਂ
ਉਹ ਲਈ ਸੰਦੀਪ ਵੀਰ ਇੱਧਰੋਂ ਆਪਾਂ ਲਈ ਇੱਧਰੋਂ ਜੇ 10 ਤੋਂ ਬਾਹਰ ਆ ਵੀਰ ਜੀ।
ਅੱਛਾ ਇੱਧਰੋਂ ਲਈ ਆ। 10 ਤੋਂ ਬਾਹਰ ਹੀ ਹੈ ਜੀ। ਲਓ ਜੀ, 10 ਤੋਂ ਬਾਹਰ ਹੀ ਹੈ ਜੀ। ਇਹ ਵੀ ਦੇਖੋ ਹੁਣ ਚੰਗੇ ਲੇਵੇ ਵਾਲੀ ਮੈਂ। ਆ ਜਾਓ ਜੀ।
ਬਾਕੀ ਜਵਾਬ ਸੰਦੀਪ ਵੀਰ ਜੀ ਇਹਦਾ ਕੱਲ ਨੂੰ ਚੰਗਾ।
ਠੀਕ ਆ। ਹਾਂਜੀ,
ਇਹ ਸੰਦੀਪ ਜੀ ਦੇ ਦਈਏ 70 ਦੀ, ਹਜ਼ਾਰ ਹੋਰ ਘੱਟ ਕਰ ਲਾਂਗੇ, 69 ਦੀ ਦੇ ਦਈਏ।
70,000 ਦੀ, 69,000 ਦੀ। ਚਲੋ ਬੂਰੀ।
ਇਹ ਵੀ ਜੀ ਇੱਕ ਗੱਲ ਹੋ ਰਿਹਾ, ਇਹ ਵੀ ਜੀ ਆਪਣੇ ਭਾਈ ਆ ਪਰਸੋਂ ਸ਼ਾਮੀ ਚੋ ਕੇ ਉੱਥੋਂ ਲਈ ਆ, ਕੱਲ ਇਹਨੇ ਸਵੇਰੇ ਟੀਕਾ ਲਿਆ ਸੀਗਾ, ਮੁੜ ਕੇ ਬੱਚੇ ਤੇ ਮਿਲੀ ਜੀ।
ਹਾਂਜੀ ਹਾਂਜੀ, ਅੱਛਾ ਠੀਕ ਆ।
ਹੋ ਸਕਦਾ ਦਿਹਾੜੀ ਕੋਈ ਕਰਦੇ, ਕੋਈ ਵੀਰ ਆਖੇ ਨਾ ਵੀ ਪਤਾ ਨਹੀਂ ਕਾਹ ਤੋਂ ਕਰ ਗਏ ਨਾ।
ਬਸ ਕੋਈ ਨਹੀਂ ਜੀ।
ਪਰ ਉਦੋਂ ਇਹਨੇ ਕੀਤਾ ਇੱਕ ਨਹੀਂ, ਉਹ ਪਰਾ ਕਰ ਜਾਂਦਾ ਡੰਗਰ, ਪਰ ਮੁੜ ਕੇ ਫੇਰ ਨਹੀਂ, ਸਵੇਰੇ ਵੀ ਇਦਾਂ ਚੋਈ, ਸ਼ਾਮੀ ਵੀ ਇਦਾਂ ਚੋਈ।
ਬਿਲਕੁਲ ਬਿਲਕੁਲ ਜੀ।
ਬਾਅਦ ਆਹ ਵੀ ਜੀ ਬੁਰੀ ਸੂਈ ਜੇ ਕੱਲ ਦੀ, ਉਹ ਮਗਰ ਬੂਰੀ ਕੱਟੀ ਪੁੱਤ, ਕੱਟੀ ਖਾ ਦਾ ਬੱਚਾ ਉਠਾ, ਬੱਚਾ ਉਠਾ।
ਠੀਕ। ਅੱਛਾ,
ਲੈ ਲੈ, ਕੋਈ ਬਾਤ ਨਹੀਂ। ਇਹ ਵੀਰ ਜੀ ਕੱਲ੍ਹ ਦੀ ਸੂਈ ਜੇ।
ਹਾਂਜੀ।
ਬੌਲਾ ਵੀਰ ਜੀ ਇੱਕ ਹੋਊਗਾ 7 ਕਿਲੋ ਬੌਲਾ ਹੋਊਗਾ।
7 ਕਿਲੋ ਬੌਲਾ ਹੀ ਹੈ।
ਸਾਫ਼ ਨਹੀਂ ਕੀਤੀ ਆਪਾਂ, 7 ਕੁ ਲੱਗ।
ਨਹੀਂ, ਠੀਕ ਆ। ਕੱਟੀ ਆ ਗਈ ਨਾ ਜੀ?
ਕੱਟੀ ਜੇ ਮਗਰ।
ਕੱਟੀ ਆ ਗਈ ਮਗਰ ਜਾ।
ਇਹਦਾ ਵੀਰ ਜੀ ਥਾਣੇ ਦਾ ਗਾੜਲਾ ਨਾ।
ਭਾਲੇ ਤੇ ਹਾਂਜੀ।
ਉਹ ਤੋਂ ਤਿਲ ਜੇ, ਪਿਓਰ ਤਿਲ।
ਅੱਛਾ।
ਹਾਂਜੀ। ਬਾਕੀ ਤੇ ਓਕੇ।
ਇਹ ਪਿੱਛੋਂ ਤਿਲ ਆਈ ਹੈ ਜੀ ਫਿਰ?
ਇਹ ਵੀਰ ਜੀ ਪਹਿਲੇ ਸੂਏ ਤੋਂ ਜਾਂਦੇ ਤਿਲ ਹੋਈ।
ਅੱਛਾ, ਆਹ ਹਾਲ ਹੈ ਨਾ ਜੀ?
ਆਹ ਥਣ ਤਿਲ ਆ, ਬਾਕੀ ਸਾਰੀ ਵੀਰ ਜੀ ਚਵਾਈ ਇਹਦੀ ਇਹੋ ਹੀ ਆ ਵੀ ਕੱਲ੍ਹ ਨੂੰ ਮਿਲਣਾ।
ਅੱਛਾ ਜੀ, ਠੀਕ।
ਬਹੁਤ ਜ਼ਿਆਦਾ ਚੰਗੀ।
ਠੀਕ ਹੈ। ਹਾਂਜੀ।
ਜੇ ਸੰਦੀਪ ਜੀ ਚਾਰੇ ਥਣਾਂ ਤੇ ਫਿਰ ਜਿੰਨੀ ਮਰਜ਼ੀ ਝੋਟੀ ਕਹਿ ਦਿੰਦੇ, ਮਗਰ ਕੱਟੀ ਵੇਖੋ ਵੀਰ ਜੀ ਕਿੱਡੀ।
ਨਹੀਂ, ਠੀਕ ਆ।
ਇਹਨੂੰ ਸੰਦੀਪ ਜੀ ਦੇ ਦਈਏ 64,000 ਦੀ।
64,000 ਦੀ। ਚਲੋ ਠੀਕ ਆ। ਹੋਰ ਜੀ?
ਉਹ ਵੀਰ ਜੀ ਰਹਿਣ ਦੀ ਆਹ ਪੁੱਤ ਖੋਲ ਹੋਈ।
ਇਹ ਗੱਭਣ ਆ?
ਇਹ ਤਾਂ ਭਾਵੇਂ ਬੱਝੀ ਨਹੀਂ ਵੀਰ ਜੀ, ਇਹ ਸੂਈ ਜੇ। ਇਹਦਾ ਬੱਚਾ ਮਰਿਆ ਜੀ। ਦੁੱਧ ਦੇਖੋ 7 ਕਿਲੋ ਜੀ।
ਹਾਂ।
ਬਾਕੀ ਚੋਣ ਨੂੰ ਭਾਵੇਂ ਇਦਾਂ ਬਹਿ ਜਾਓ, ਰੱਸੀ ਨਿਆਣਾ ਕੋਈ ਲੋੜ ਨਹੀਂ।
ਠੀਕ ਹੈ।
ਇਸ ਤਰ੍ਹਾਂ ਹੀ ਪਾਣੀ ਮਾਰੇ ਥੱਲੇ ਬਹਿ ਜਾਓ। ਇਹ ਦੇ ਦੇਣੀ ਵੀਰ ਜੀ 12,000 ਦੀ।
12,000 ਦੀ।
ਸਿਰਫ, ਹਾਂ।
ਲਓ ਜੀ, 12,000, 7 ਕਿਲੋ ਦੁੱਧ ਆ ਜੀ।
ਬਾਕੀ ਸੀਲ ਠੰਡੀ ਹੈ ਵੀਰ ਜੀ, ਨੂੰ ਕੋਈ ਹੈ ਨਹੀਂ ਰੌਲੇ ਰਾਲੇ ਵਾਲੇ।
ਹਾਂ, ਠੀਕ ਆ।
ਇਦਾਂ ਭਾਵੇਂ ਜੀ ਥੱਲੇ ਚੁੜੀ ਜਾਓ, ਬਹਿ ਜਾਣ, ਹਿੱਲੂਗੀ ਨਹੀਂ।
ਚਲੋ ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਵੀਰ ਜੀ ਨੂੰ ਮਹੀਨਾ ਲਾਓ।
ਮਹੀਨਾ।
ਸੂਈ ਆਪਣੇ ਕੋਲ ਆ।
ਬਸ ਠੀਕ।
ਸੂਈ ਆਪਣੇ ਕੋਲ, ਬੱਚਾ ਮਰ ਗਿਆ ਇੱਕ, ਮੈਂ ਥੋੜਾ ਬਾਹਰ ਜਾਂਦਾ ਕਰਕੇ ਘਰੇ ਚੋਣ ਨੂੰ ਰੱਖ ਲਿਆ।
ਬਿਲਕੁਲ ਜੀ।
ਦੁੱਧ ਦਾ ਨਹੀਂ ਸਕਦਾ।
ਚਲੋ, ਆ ਕੱਟੇ ਆਹ ਨਹੀਂ ਵਿਕਾਊ?
ਨਹੀਂ, ਇਹ ਵੀਰ ਜੀ ਆਹ ਕੱਟਾ ਕੱਢ ਪੁੱਤ ਓਏ।
Last, last.
ਉਹ ਨਹੀਂ, ਇਸਕੋ ਨਿਕਾਲ। ਇਹ ਵੀਰ ਜੀ ਖੀਰਾ ਕੱਟਾ, ਰੇੜੇ ਲੱਗਾ ਜੇ।
ਆ ਰੇੜੇ ਲੱਗਾ।
ਲਿਆ ਤੇ ਆਪਾਂ ਰੇੜੇ ਚੋਣ ਨੂੰ ਹੀਗਾ, ਪਰ ਬੰਦਾ ਆਪਣਾ ਚੱਲ ਚੱਲਿਆ।
ਠੀਕ ਆ।
ਉਹਦਾ ਕਰਕੇ ਆਪਾਂ ਦੇ ਇਹ ਤਿਆਰ, ਇਹ ਤਿਆਰ ਹੀ ਇਹ ਕਹਿੰਦਾ ਮਹੀਨਾ ਰੋਕ ਕੇ, ਇਹਦੀ ਮੰਮੀ ਨਹੀਂ ਠੀਕ, ਇਹਦੀ ਫੋਨ ਆਈ ਜਾਂਦੀ।
ਯਾਰ ਕੀ ਗੱਲ, ਹੁਣ ਆਇਆ ਸੀ? ਅੱਛਾ, ਠੀਕ ਆ।
ਮੈਂ ਕੋਈ ਨਹੀਂ ਜਾਇਆ ਇੱਕ।
ਨਹੀਂ, ਨਹੀਂ, ਨਹੀਂ।
ਉਹ ਤੁਹਾਨੂੰ ਕਰ।
ਇਹ ਇੱਧਰ ਤੋਂ।
ਭਾਈ ਕੱਟਾ ਦੇ ਵਿੱਚ ਬਹੁਤ ਚੰਗਾ ਨਾਲ
ਠੀਕ ਹੈ। ਆ ਜਾ ਵੀਰੇ, ਆ ਜਾ।
ਖਿਲਾਰ ਹੀ ਦੇ।
ਇਹ ਫਿਰ ਇਹਦੀ ਬਾਈ ਜੀ ਦੀ ਕੀਮਤ ਆ?
ਇਹ ਵੀ ਦੇ 28,000 ਦਾ।
28,000 ਦਾ।
ਹਾਂ।
ਚਲੋ।
ਰੇੜੇ ਵੀਰ ਜੀ ਲੱਗਾ ਜੇ, ਬਿਲਕੁਲ ਵਧੀਆ ਹੈ।
ਬਸ ਠੀਕ ਹੈ।
ਲਿਆ ਰੇੜੇ ਲੱਗੇ ਦਾ ਕਰਕੇ ਥੋੜਾ ਆਪ ਹੀ ਮਹਿੰਗਾ ਲਿਆ ਸੀਗਾ।
ਚਲੋ, ਚਲੋ।
ਪਰ ਬੰਦਾ ਚੱਲ ਚੱਲਿਆ, ਉਹਦਾ ਕਰਕੇ ਹੁਣ ਦੇ ਦਈਏ।
ਹੋਰ ਬਾਈ ਜੀ?
ਵਧੀਆ ਵੀਰ ਜੀ, ਸੰਦੀਪ ਜੀ।
ਬਾਕੀ ਇੱਥੇ ਆਓ, ਆ ਚੈੱਕ ਕਰਕੇ ਨਾ ਬਾਈ ਜੀ।
ਵੀਰ ਜੀ ਆਪਣੀ ਚੋ ਕੇ ਖੜੇ ਤਸੱਲੀ ਕਰਕੇ।
ਹਾਂਜੀ,
ਹਨਾ ਜੀ? ਹਾਂ। ਬਾਕੀ ਜਿੰਨਾ ਦੁੱਧ ਕਿਹਾ ਦੁੱਧ ਨਿਕਲੂਗਾ।
ਬਿਲਕੁਲ।
ਇੱਥੇ ਆਪਣੇ ਕੋਲ ਨਿਕਲੂ, ਅਗਲੇ ਦੀ ਸੇਵਾ ਉਹਦੇ ਘਰ ਦੀ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ, ਹਾਂਜੀ। ਬਾਕੀ ਕਿਲੋ ਖੰਡ ਦਾ ਫਰਕ ਹੋ ਸਕਦਾ ਜੇ ਕੋਈ ਉਤਰਾ ਵੀ ਲੈ ਕੇ ਜਾਵੇ ਆਨਲਾਈਨ ਵੀ।
ਹਾਂਜੀ।
ਉਹ ਵੀ ਹੇਰ ਵੇਰ ਪੈਦਾ ਕਰਕੇ, ਉਦਾਂ ਨਹੀਂ, ਕਿਉਂਕਿ ਆਪਾਂ ਵੀ ਲਿਆਉਣੇ, ਆਪਣੇ ਵੀ ਕੋਈ ਨਾ ਕੋਈ ਦੁੱਧ ਦੇ।
ਹਾਂ, ਨਹੀਂ, ਨਹੀਂ, ਨਹੀਂ ਬਿਲਕੁਲ ਜੀ।
ਘਰ ਜਾਂਦੇ ਡੰਗਰ, ਹਾਂਜੀ। ਬਾਕੀ ਸੰਦੀਪ ਜੀ, ਪਿੰਡ ਵੈਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ।
ਮੋਬਾਈਲ ਨੰਬਰ 9056650008, 905685000।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।